ਦੋਸਤੋ, ਇੱਕ ਸ਼ਰਮਨਾਕ ਖਬਰ ਆ ਰਹੀ ਆ ਅਤੇ ਇਸ ਖਬਰ ਨੂੰ ਸੁਣ ਕੇ ਤੁਹਾਨੂੰ ਗੁੱਸਾ ਵੀ ਆਵੇਗਾ ਤੇ ਇਹ ਖਬਰ ਪੰਜਾਬ ਤੋਂ ਹੀ ਆ ਰਹੀ ਆ। ਪੰਜਾਬ ਦੇ ਇੱਕ ਮੋਗਾ ਜ਼ਿਲ੍ਹਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਟੀਚਰ ਨੂੰ, ਜਿਸ ਨੂੰ ਆਪਾਂ ਗੁਰੂ ਮੰਨਦੇ ਆ, ਉਸ ਉੱਪਰ ਛੋਟੀਆਂ ਬੱਚਿਆਂ ਨੇ ਦੋਸ਼ ਲਗਾਏ ਆ ਕਿ ਸਾਡੇ ਨਾਲ ਗਲਤ ਹਰਕਤਾਂ ਤੇ ਛੇੜਖਾਨੀ ਦੀਆਂ ਜਿਹੜੇ ਦੋਸ਼ ਲਗਾਏ ਜਾ ਰਹੇ ਆ। ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜਾ ਟੀਚਰ ਆ, ਇਹ ਕੁੜੀਆਂ ਵਾਲੇ ਸਕੂਲ 'ਚ ਮੈਥ ਪੜ੍ਹਾਉਂਦੇ ਆ ਤੇ ਇੱਕ ਛੇਵੀਂ ਕਲਾਸ ਦੀ ਕੁੜੀ ਵੱਲੋਂ ਉਸ ਟੀਚਰ ਦੇ ਉੱਪਰ ਦੋਸ਼ ਲਗਾਏ ਜਾ ਰਹੇ ਆ ਕਿ ਇਹ ਜਿਹੜਾ ਮੇਰਾ ਮੈਥ ਟੀਚਰ ਆ, ਮੇਰੇ ਮੇਰੇ ਨਾਲ ਗਲ ਗਲਤ ਹਰਕਤਾਂ ਕਰਦਾ ਏ, ਮੇਰੇ ਮੈਨੂੰ ਛੇ ਮੇਰੇ ਨਾਲ ਛੇੜਖਾਨੀ ਕਰਦਾ ਏ। ਤੇ ਇਸ ਦੇ ਕਰਕੇ ਉਹਨੇ ਜਿਹੜੀਆਂ ਇਹ ਸ਼ਿਕਾਇਤਾਂ ਆਪਣੇ ਪਹਿਲਾਂ ਘਰਦਿਆਂ ਨੂੰ ਦੱਸੀਆਂ, ਇਹ ਦੋਸ਼ ਆਪਦੇ ਘਰਦਿਆਂ ਨੂੰ ਦੱਸੇ ਕਿ ਮੇਰੇ ਨਾਲ ਜਿਹੜੇ ਮੇਰੇ ਮੈਥ ਟੀਚਰ ਆ, ਉਹ ਮੇਰੇ ਨਾਲ ਗਲਤ ਹਰਕਤਾਂ ਕਰਦੇ ਆ ਤੇ ਮੇਰੇ ਨਾਲ ਛੇੜਖਾਨੀ ਕਰਦੇ ਆ। ਤਾਂ ਫਿਰ ਉਸ ਸਮੇਂ ਤੁਰੰਤ ਹੀ ਉਸ ਦੇ ਉਸ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਪ੍ਰਿੰਸੀਪਲ ਜਾ ਕੇ ਪ੍ਰਿੰਸੀਪਲ ਕੋਲ ਜਾ ਕੇ ਉਸ ਟੀਚਰ ਦੀ ਸ਼ਿਕਾਇਤ ਕੀਤੀ ਅਤੇ ਫਿਰ ਉਹਨਾਂ ਨੇ ਬਾਲ ਵਿਕਾਸ ਵਿੱਚ ਜਾ ਕੇ ਸ਼ਿਕਾਇਤ ਕੀਤੀ। ਪਰ ਜਦੋਂ ਪ੍ਰਿੰਸੀਪਲ ਅਤੇ ਬਾਲ ਵਿਕਾਸ ਵਿੱਚ ਜਾ ਕੇ ਉਹ ਸੈਟਿਸਫਾਈਡ ਨਾ ਹੋਏ, ਤਾਂ ਫਿਰ ਉਹਨਾਂ ਨੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਸ਼ਿਕਾਇਤ ਦਰਜ ਕਰਵਾ ਦਿੱਤੀ ਅਤੇ ਹੁਣ ਉਸ ਸਕੂਲ ਟੀਚਰ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤੇ ਉਸ ਸਕੂਲ ਟੀਚਰ ਵੱਲੋਂ ਇਹ ਬਿਆਨ ਆ ਰਹੇ ਆ ਕਿ ਮੇਰੇ ਤੇ ਗਲਤ ਦੋਸ਼ ਲਗਾਏ ਜਾ ਰਹੇ ਆ, ਮੈਂ ਕਦੇ ਕਿਸੇ ਸਟੂਡੈਂਟ ਨੂੰ ਇਕੱਲਿਆਂ ਹੀ ਮਿਲਣ ਲਈ ਲਈ ਨਹੀਂ ਕਿਹਾ, ਮੇਰੇ ਤੇ ਝੂਠੇ ਜਿਹੜੇ ਦੋਸ਼ ਲਗਾਏ ਜਾ ਰਹੇ ਆ। ਪਰ ਦੂਜੇ ਪਾਸੇ ਕੁੜੀ ਦੇ ਪਰਿਵਾਰਕ ਮੈਂਬਰ ਉਸ ਟੀਚਰ ਤੇ ਇਹ ਵੀ ਦੋਸ਼ ਲਗਾਏ ਜਾਂਦੇ ਲਗਾਏ ਜਾ ਰਹੇ ਆ ਕਿ ਇਹ ਸਾਨੂੰ ਧਮਕੀਆਂ ਵੀ ਦਿੰਦਾ ਏ। ਤੇ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਹਿਲਾਂ ਤਾਂ ਉਸ ਕੁੜੀ ਦੇ ਘਰਦਿਆਂ ਨੇ ਪ੍ਰਿੰਸੀਪਲ ਸਰ ਨੂੰ ਸ਼ਿਕਾਇਤ ਦਰਜ ਕਰਵਾਈ, ਫਿਰ ਉਸੇ ਟਾਈਮ ਜਿਹੜੇ ਪ੍ਰਿੰਸੀਪਲ ਸਰ ਸੀ, ਉਸ ਸੋਨੂ ਸਿੰਘ ਜਿਹੜੇ ਮੈਥ ਦੇ ਟੀਚਰ ਸੀ, ਉਸ ਦੀ ਜਿਹੜੀ ਕਲਾਸ ਨੂੰ ਬਦਲ ਦਿੱਤਾ ਗਿਆ। ਫਿਰ ਬਾਅਦ ਵਿੱਚ ਉਹ ਕੁੜੀ ਦੇ ਘਰਦਿਆਂ ਨੇ ਬਾਲ ਵਿਕਾਸ ਵਿੱਚ ਜਾ ਕੇ ਇਹ ਜਿਹੜੀ ਸ਼ਿਕਾਇਤ ਦਰਜ ਕਰਵਾਈ। ਜਦੋਂ ਇਹ ਦੋਨਾਂ ਜਗ੍ਹਾ 'ਤੇ ਜਾ ਕੇ ਉਹ ਸੈਟਿਸਫਾਈਡ ਨਾ ਹੋਏ, ਫਿਰ ਉਹਨਾਂ ਨੇ ਇਸ ਫਿਰ ਉਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਜਿਹੜੀ ਆਪਦੀ ਜਿਹੜੀ ਰਿਪੋਰਟ ਆ ਦਰਜ ਕਰਵਾਈ ਤੇ ਹੁਣ ਪੁਲਿਸ ਵਾਲਿਆਂ ਨੇ ਜਿਹੜੀ ਪੂਰੀ ਜਾਂਚ ਦੀ ਪੂਰੀ ਜਾਣਕਾਰੀ ਅਤੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਤੁਸੀਂ ਖੁਦ ਹੀ ਸੋਚ ਸਕਦੇ ਹੋ, ਜੇਕਰ ਟੀਚਰ ਹੀ ਆਪ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਗਲਤ ਹਰਕਤਾਂ ਕਰਦਾ ਏ, ਛੇੜਖਾਨੀ ਕਰਦਾ ਏ, ਤੇ ਕਿੰਨੀ ਹੀ ਆਪਣੇ ਲਈ ਬਹੁਤ ਹੀ ਬੁਰੀ ਖਬਰ ਆ। ਤੇ ਕਿੱਥੇ ਆਪਾਂ ਜਿਹੜੇ ਸਕੂਲ ਟੀਚਰ ਆ, ਪੜ੍ਹਾਈ ਦੇ ਨਾਲ ਨਾਲ ਸਾਨੂੰ ਆਪਣੀ ਸੇਫ ਆਪਣੇ ਆਪ ਨੂੰ ਕਿਵੇਂ ਸੇਫ ਕਰਨਾ ਚਾਹੀਦਾ, ਉਹਦੇ ਬਾਰੇ ਦੱਸਣ ਦੀ ਬਜਾਏ ਉਹ ਸਕੂਲ ਟੀਚਰ ਹੀ ਉਸ ਬੱਚਿਆਂ ਦੇ ਨਾਲ ਗਲਤ ਹਰਕਤਾਂ ਕਰ ਰਹੇ ਹਨ।
ਤੇ ਤੁਹਾਨੂੰ ਇਸ ਬਾਰੇ ਅੱਗੇ ਫਿਰ ਜਾਣੀ ਜਾਣਕਾਰੀ ਦਿੰਦੇ ਆ ਕਿ ਇਹ ਜਿਹੜੀ ਖਬਰ ਆ ਮੋਗਾ ਤੋਂ ਆ ਰਹੀ ਆ। ਕੁੜੀਆਂ ਵਾਲੇ ਸਕੂਲ ਦੇ ਵਿੱਚ ਛੇਵੀਂ ਕਲਾਸ ਵਿੱਚ ਜਿਹੜੀ ਕੁੜੀ ਪੜ੍ਹਦੀ ਆ, ਉਸ ਨੇ ਮੈਥ ਟੀਚਰ ਦੇ ਉੱਪਰ ਦੋਸ਼ ਲਗਾਇਆ ਕਿ ਮੇਰੇ ਨਾਲ ਗਲਤ ਹਰਕਤਾਂ ਕਰਦਾ ਹੈ, ਮੇਰੇ ਨਾਲ ਛੇੜਖਾਨੀ ਕਰਦਾ ਹੈ। ਫਿਰ ਉਸ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਉਸ ਪਰਿਵਾਰਕ ਮੈਂਬਰਾਂ ਨੇ ਸਕੂਲ ਦੇ ਪ੍ਰਿੰਸੀਪਲ ਨੂੰ ਉਸ ਟੀਚਰ ਬਾਰੇ ਸ਼ਿਕਾਇਤ ਲਗਾਈ। ਸ਼ਿਕਾਇਤ ਲਗਾਉਣ ਤੋਂ ਬਾਅਦ ਉਹ ਬਾਲ ਵਿਕਾਸ ਵਿੱਚ ਗਏ। ਫਿਰ ਜਦੋਂ ਉਹ ਦੋਨਾਂ ਜਗ੍ਹਾ ਜਾ ਕੇ ਸੈਟਿਸਫਾਈਡ ਨਾ ਹੋਏ, ਫਿਰ ਉਹਨਾਂ ਨੇ ਪੁਲਿਸ ਵਿੱਚ ਜਾ ਕੇ ਰਿਪੋਰਟ ਦਰਜ ਕਰਵਾ ਦਿੱਤੀ ਆ ਤੇ ਪੁਲਿਸ ਹੁਣ ਉਸ ਦੀ ਰਿਪੋਰਟ ਦੀ ਜਿਹੜੀ ਜਾਣਕਾਰੀ ਦੀ ਪੂਰੀ ਜਾਂਚ ਪੜਤਾਲ ਕਰ ਰਹੇ ਆ। ਦੋਸਤੋ, ਇੱਕ ਬੜੀ ਹੀ ਸ਼ਰਮਨਾਕ ਖਬਰ ਆ ਰਹੀ ਆ ਤੇ ਉਸ ਖਬਰ ਨੂੰ ਸੁਣ ਕੇ ਤੁਸੀਂ ਹੈਰਾਨ ਵੀ ਹੋ ਜਾਓਗੇ ਤੇ ਅਤੇ ਤੁਹਾਡੇ ਹੋਸ਼ ਵੀ ਉੱਡ ਜਾਣਗੇ। ਇਹ ਖਬਰ ਮੋਗਾ ਸ਼ਹਿਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਮੈਥ ਟੀਚਰ ਦੇ ਉੱਪਰ ਗਲਤ ਹਰਕਤਾਂ ਦੇ ਦੋਸ਼ ਲਗਾਏ ਜਾ ਰਹੇ ਹਨ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹ ਜਿਹੜੇ ਮੈਥ ਟੀਚਰ ਆ, ਉਹਨਾਂ ਦਾ ਨਾਮ ਸੋਨੂ ਸਿੰਘ ਹੈ ਅਤੇ ਉਹ ਜਿਹੜੇ ਟੀਚਰ ਆ ਕੁੜੀਆਂ ਵਾਲੇ ਸਕੂਲ ਵਿੱਚ ਮੈਥ ਪੜ੍ਹਾਉਂਦੇ ਸੀ ਤੇ ਜਿਹੜੀ ਕੁੜੀ ਨੇ ਤੇ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਉਸ ਟੀਚਰ ਉੱਪਰ ਦੋਸ਼ ਲਗਾਏ ਆ, ਤਾਂ ਉਹ ਕੁੜੀ ਛੇਵੀਂ ਕਲਾਸ ਵਿੱਚ ਪੜ੍ਹਦੀ ਹੈ ਤੇ ਉਸ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਆ ਕਿ ਮੇ ਜਿਹੜੇ ਮੇਰੇ ਮੈਥ ਟੀਚਰ ਆ ਮੇਰੇ ਨਾਲ ਗਲਤ ਹਰਕਤਾਂ ਕਰਦੇ ਆ ਤੇ ਇਸ ਤੋਂ ਤੰਗ ਹੋ ਕੇ ਉਸ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ। ਜਦੋਂ ਉਸ ਕੁੜੀ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਤਾਂ ਪਰਿਵਾਰਕ ਮੈਂਬਰ ਸਕੂਲ ਗਏ। ਸਕੂਲ ਜਾ ਕੇ ਪ੍ਰਿੰਸੀਪਲ ਨੂੰ ਉਸ ਟੀਚਰ ਬਾਰੇ ਸ਼ਿਕਾਇਤ ਕੀਤੀ, ਪਰ ਜਦੋਂ ਉਹ ਉਸ ਕੁੜੀ ਦੇ ਪਰਿਵਾਰਕ ਮੈਂਬਰ ਸਕੂਲ ਜਾ ਕੇ ਪ੍ਰਿੰਸੀਪਲ ਨੂੰ ਸ਼ਿਕਾਇਤ ਦਰਜ ਕੀਤੀ ਤਾਂ ਉਹ ਇਸ ਸ਼ਿਕਾਇਤ ਸ਼ਿਕਾਇਤ ਤੋਂ ਸੈਟਿਸਫਾਈਡ ਨਹੀਂ ਸੀ ਤੇ ਫਿਰ ਉਹਨਾਂ ਨੇ ਬਾਲ ਵਿਕਾਸ ਵਿੱਚ ਜਾ ਕੇ ਸ਼ਿਕਾਇਤ ਦਰਜ ਕਰਵਾਈ ਤੇ ਫਿਰ ਫਿਰ ਉਸ ਕੁੜੀ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਸੈਟਿਸਫਾਈਡ ਨਹੀਂ ਹੋਏ, ਤਾਂ ਆਖਿਰ ਵਿੱਚ ਉਹਨਾਂ ਨੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਰਿਪੋਰਟ ਦਰਜ ਕਰਵਾਈ। ਦੇਖੋ, ਕਿੰਨਾ ਹੀ ਆਪਣੇ ਸਮਾਜ ਲਈ ਕਿੰਨੀ ਹੀ ਦਰਦਨਾਕ ਜਿਹੜੀ ਆ ਇਹ ਖਬਰ ਆ ਰਹੀ ਆ ਕਿ ਆਪਾਂ ਇੱਕ ਟੀਚਰ ਨੂੰ ਗੁਰੂ ਮੰਨ ਕੇ ਆਪਾਂ ਸਕੂਲ ਜਾਂਦੇ ਹਾਂ, ਕੁਝ ਨਾ ਕੁਝ ਸਿੱਖਣ ਲਈ ਜਾਂਦੇ ਹਾਂ, ਪਰ ਉਹ ਟੀਚਰ ਨੂੰ ਆਪਣੀ ਹੀ ਜੋਬ ਦਾ ਪਤਾ ਨਹੀਂ ਹੁੰਦਾ ਕਿ ਜਿਹੜੀ ਟੀਚਰ ਦੀ ਜੋਬ ਆ ਇਹ ਕਿੰਨੀ ਹੀ ਬਹੁਤ ਜ਼ਰੂਰੀ ਆ। ਇਕੱਲੀ ਟੀਚਰ ਜੋਬ ਹੀ ਨਹੀਂ ਜ਼ਰੂਰੀ, ਬਲਕਿ ਟੀਚਰ ਉਸ ਬੱਚਿਆਂ ਨੂੰ ਬਹੁਤ ਹੋਰ ਵੀ ਜਾਣਕਾਰੀ ਦਿੰਦੇ ਆ। ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਉਹਨਾਂ ਦੇ ਲਾਈਫ ਦੇ ਵਿੱਚ ਗੱਲਾਂ ਜਿਹੜੀਆਂ ਬਹੁਤ ਜ਼ਰੂਰੀ ਆ, ਉਹਨਾਂ ਬਾਰੇ ਵੀ ਗਿਆਨ ਦਿੰਦੇ ਆ, ਜਿਵੇਂ ਕਿ ਛੇ ਪੰਜਵੀਂ ਅਤੇ ਛੇਵੀਂ ਕਲਾਸ ਦੀਆਂ ਜਿਹੜੀਆਂ ਬੱਚੀਆਂ ਹੁੰਦੀਆਂ, ਉਹਨਾਂ ਨੂੰ ਛੇੜ ਉਹਨਾਂ ਨੂੰ ਸਰੀਰਕ ਸੰਬੰਧਾਂ ਬਾਰੇ ਨਹੀਂ ਪਤਾ ਹੁੰਦਾ, ਤਾਂ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਇਹ ਚੀਜ਼ਾਂ ਤੋਂ ਡਰ ਜਾਂਦੀਆਂ ਨੇ। ਪਰ ਉਹਨਾਂ ਟੀਚਰਾਂ ਨੂੰ ਇਹ ਵੀ ਦੱਸਣਾ ਚਾਹੀਦਾ ਹੈ ਕਿ ਪੜ੍ਹਾਈ ਦੇ ਨਾਲ ਨਾਲ ਆਪਣੇ ਆਪ ਨੂੰ ਕਿਵੇਂ ਸੇਫ ਰੱਖ ਸਕਦੇ ਹਾਂ ਅਤੇ ਕਿਹੜੀਆਂ ਗੱਲਾਂ ਬਹੁਤ ਹੀ ਜ਼ਰੂਰੀ ਹੁੰਦੀਆਂ ਨੇ ਆਪਣੇ ਆਪ ਨੂੰ ਸੇਫ ਕਰਨ ਦੇ ਲਈ। ਪਰ ਜਦੋਂ ਆਪਾਂ ਨੂੰ ਇਸ ਖਬਰ ਬਾਰੇ ਪਤਾ ਚੱਲਦਾ ਹੈ ਤਾਂ ਆਪਣਾ ਮਨ ਵੀ ਡਰ ਜਾਂਦਾ ਹੈ ਕਿ ਜੇਕਰ ਟੀਚਰ ਹੀ ਬੱਚਿਆਂ ਦੇ ਨਾਲ ਇੱਦਾਂ ਕਰਨ ਲੱਗ ਗਏ ਤਾਂ ਆਪਾਂ ਕਿਵੇਂ ਕਿਸੇ ਦੇ ਈਜ਼ਲੀ ਸਕੀ ਈਜ਼ਲੀ ਬਲੀਵ ਕਰ ਸਕਦੇ ਹਾਂ। ਅਤੇ ਤੁਹਾਨੂੰ ਇੱਕ ਵਾਰੀ ਫਿਰ ਦੱਸ ਰਹੇ ਹਾਂ ਕਿ ਮੋਗਾ ਦੇ ਗਰਲਜ਼ ਕੁੜੀਆਂ ਦੇ ਵਿੱਚੋਂ ਗਰਲਜ਼ ਸਕੂਲ ਦੇ ਖਬਰ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਸੋਨੂ ਸਿੰਘ ਮੈਥ ਦੇ ਜੋ ਜਿਹੜੇ ਕਿ ਟੀਚਰ ਸਨ, ਉਹਨਾਂ ਉੱਪਰ ਗਲਤ ਹਰਕਤਾਂ ਦੇ ਦੋਸ਼ ਲਗਾਏ ਜਾ ਰਹੇ ਹਨ ਅਤੇ ਉਹ ਕੁੜੀ ਨੇ ਆਪਣੇ ਘਰਦਿਆਂ ਨੂੰ ਦੱਸਿਆ ਤਾਂ ਘਰਦਿਆਂ ਨੇ ਪਹਿਲਾਂ ਪ੍ਰਿੰਸੀਪਲ ਨੂੰ ਉਸ ਟੀਚਰ ਬਾਰੇ ਸ਼ਿਕਾਇਤ ਲਗਾਈ ਗਈ। ਸ਼ਿਕਾਇਤ ਲਗਾਉਣ ਤੋਂ ਬਾਅਦ ਉਹਨਾਂ ਨੇ ਬਾਲ ਬਾਲ ਵਿਕਾਸ ਨੂੰ ਸ਼ਿਕਾਇਤ ਲਗਾਈ ਗਈ, ਪਰ ਉਹ ਕੁੜੀ ਦੇ ਜਿਹੜੇ ਪਰ ਪਰਿਵਾਰਕ ਮੈਂਬਰ ਸੀ, ਆਪਣੀਆਂ ਜਿਹੜੀਆਂ ਸ਼ਿਕਾਇਤਾਂ ਦਰਜ ਕਰਵਾਈਆਂ ਸੀ ਪ੍ਰਿੰਸੀਪਲ ਅਤੇ ਬਾਲ ਵਿਕਾਸ ਦੇ ਵਿੱਚ, ਤਾਂ ਉਹ ਇਹਨਾਂ ਸ਼ਿਕਾਇਤਾਂ ਤੋਂ ਸੈਟਿਸਫਾਈਡ ਨਹੀਂ ਸੀ। ਤਾਂ ਫਿਰ ਉਹਨਾਂ ਨੇ ਆਖਿਰ ਵਿੱਚ ਪੁਲਿਸ ਸਟੇਸ਼ਨ ਜਾ ਕੇ ਰਿਪੋਰਟ ਦਰਜ ਕਰਵਾਈ। ਜਦੋਂ ਉਹਨਾਂ ਨੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਰਿਪੋਰਟ ਦਰਜ ਕਰਵਾਈ ਤਾਂ ਹੁਣ ਉਸ ਜਿਹੜੇ ਟੀਚਰ ਨੂੰ ਗਿਰਫਤਾਰ ਕਰ ਲਿਆ ਹੈ ਕਰ ਲਿਆ ਗਿਆ ਹੈ ਅਤੇ ਹੁਣ ਉਸ ਟੀਚਰ ਤੋਂ ਵੀ ਕੁਝ ਬਿਆਨ ਲਏ ਗਏ ਹਨ। ਉਹ ਟੀਚਰ ਦਾ ਕਹਿਣਾ ਹੈ ਕਿ ਮੇਰੇ 'ਤੇ ਬਹੁਤ ਹੀ ਝੂਠੇ ਅਤੇ ਗਲਤ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਹਨ। ਮੈਂ ਕਦੇ ਵੀ ਕਿਸੇ ਸਟੂਡੈਂਟ ਨੂੰ ਇਕੱਲਿਆਂ ਹੀ ਨਹੀਂ ਮਿਲਦਾ, ਮੈਂ ਮੇਰੇ 'ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ। ਹਾਲਾਂਕਿ ਉਹ ਕੁੜੀ ਦੇ ਪਰਿਵਾਰਕ ਵੱਲੋਂ ਇਹ ਵੀ ਬਿਆਨ ਆ ਰਿਹਾ ਕਿ ਸਾਨੂੰ ਧਮ ਉਹ ਜਿਹੜੇ ਸਕੂਲ ਦੇ ਮੈਥ ਟੀਚਰ ਆ, ਉਹਨਾਂ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਤੇ ਪਰ ਜਿਹੜੇ ਉਹ ਟੀ ਜਿਸ ਟੀਚਰ ਨੂੰ ਗ੍ਰਿਫਤਾਰ ਕਰ ਲਿਆ ਨਾ, ਉਹ ਕਹਿੰਦੇ ਕਿ ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦਿੱਤੀ ਤੇ ਮੇਰੇ 'ਤੇ ਹੀ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ। ਹੁਣ ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਕਿ ਆਪਣੀ ਜਿਹੜੀ ਸਮਾਜ ਦੀ ਜਿਹੜੀ ਕਿ ਪੀੜ੍ਹੀ ਆ ਜਾਂ ਟੀਚਰ ਆ, ਕਿੱਧਰ ਨੂੰ ਜਾ ਰਹੇ ਆ। ਜੇਕਰ ਉਹ ਹੀ ਸਾਨੂੰ ਆਪਣੀ ਪਰਸਨਲ ਲਾਈਫ ਬਾਰੇ ਵੀ ਨਾ ਜਾਣਕਾਰੀ ਦੇਣਗੇ ਤਾਂ ਅਸੀਂ ਆਪਣੇ ਆਪ ਨੂੰ ਕਿਵੇਂ ਸੇਫ ਕਰ ਸਕਦੇ ਹਾਂ? ਟੀਚਰ ਦਾ ਮਤਲਬ ਹੁੰਦਾ ਏ ਕਿ ਪੜ੍ਹਾਈ ਦੇ ਨਾਲ ਨਾਲ ਕੁਝ ਹੋਰ ਆਪਣੇ ਆਪ ਨੂੰ ਸੇਫ ਕਰਨ ਲਈ ਗੱਲਾਂ ਦੱਸਣੀਆਂ ਚਾਹੀਦੀਆਂ ਨੇ। ਹਾਲਾਂਕਿ ਉਹ ਟੀਚਰ ਜੇ ਬੱਚੇ ਦੇ ਨਾਲ ਇੱਦਾਂ ਹੀ ਗਲਤ ਹਰਕਤਾਂ ਕਰਦਾ ਰਿਹਾ ਜਾਂ ਕਰਦੇ ਰਹੇ ਤਾਂ ਫਿਰ ਆਪਣਾ ਸਮਾਜ ਕਿੱਧਰ ਨੂੰ ਜਾ ਰਿਹਾ ਏ? ਤੁਸੀਂ ਆਪਣਾ ਕਮੈਂਟ ਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਜੀ।